ਸਤਿ ਸ੍ਰੀ ਅਕਾਲ। ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਡੀਸੀ ਦਫ਼ਤਰ Sangrur ਦੀਆਂ ਹਨ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਦੇ ਸੱਦੇ ਤਹਿਤ ਅੱਜ ਇੱਥੇ ਕਿਸਾਨਾਂ ਵੱਲੋਂ ਭਾਰੀ ਗਿਣਤੀ ਵਿੱਚ ਡੀਸੀ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਆਪ ਦੇ ਰਾਜ ਅੰਦਰ ਨਕਲੀ ਖਾਦਾਂ ਦੀ ਵਿਕਰੀ ਅਤੇ ਹੋਰ ਢੰਗਾਂ ਰਾਹੀਂ ਹੋ ਰਹੀ ਕਿਸਾਨਾਂ ਦੀ ਅੰਨ੍ਹੀ ਲੁੱਟ ਨੂੰ ਰੋਕਣ ਲਈ ਇੱਕ ਮੰਗ ਪੱਤਰ ਵੀ ਡੀਸੀ ਸਾਹਿਬ ਨੂੰ ਭੇਜਿਆ ਗਿਆ, ਜੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਜੀ ਦੇ ਨਾਂ ਤੇ ਸੀ। ਨਕਲੀ ਖਾਦਾਂ ਦੀ ਸਰੇਆਮ ਵਿਕਰੀ ਦਾ ਠੋਸ ਸਬੂਤ ਹੈ ਪਿੰਡ ਦੋਧਰ ਮੋਗਾ ਦੇ ਕਿਸਾਨ ਵੱਲੋਂ Sangrur ਤੋਂ ਖਰੀਦੀ ਗਈ ਡੀਏਪੀ ਖਾਦ ਦਾ ਨਮੂਨਾ ਜਦ ਜ਼ਿਲ੍ਹਾ ਮੋਗਾ ਦੇ ਖੇਤੀਬਾੜੀ ਅਫਸਰ ਰਾਹੀਂ ਟੈਸਟ ਕਰਵਾਇਆ ਗਿਆ ਤਾਂ ਨਾਈਟ੍ਰੋਜਨ ਤੇ ਫਾਸਫੋਰਸ ਦੋਨੋਂ ਤੱਤ ਸਿਫਰ ਹੀ ਨਿਕਲੇ। ਕਿਸਾਨਾਂ ਵੱਲੋਂ ਦਿੱਤੇ ਮੰਗ ਪੱਤਰ ਰਾਹੀਂ ਕਿਹਾ ਗਿਆ ਕਿ ਨਕਲੀ ਖਾਦਾਂ ਦੀ ਸਰੇਆਮ ਵਿਕਰੀ ਤੁਰੰਤ ਰੋਕੀ ਜਾਵੇ ਅਤੇ ਅਜਿਹੀ ਧੋਖੇਬਾਜ਼ੀ ਕਰ ਰਹੀਆਂ ਉਤਪਾਦਕ ਕੰਪਨੀਆਂ ਤੇ ਡੀਲਰਾਂ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਾਲ ਹੀ ਪ੍ਰਚਲਿਤ ਖਾਦਾਂ ਦੇ ਨਾਲ ਨੈਨੋ ਖਾਦਾਂ ਅਤੇ ਹੋਰ ਖੇਤੀ ਲਾਗਤ ਵਸਤਾਂ ਸਹਿਕਾਰੀ ਸਭਾਵਾਂ ਅਤੇ ਆਮ ਡੀਲਰਾਂ ਵੱਲੋਂ ਮੱਲੋਜੋਰੀ ਕਿਸਾਨਾਂ ਦੇ ਗਲ ਮੜ੍ਹਨ ਤੇ ਤੁਰੰਤ ਰੋਕ ਲਾਈ ਜਾਵੇ। ਪ੍ਰਚਲਿਤ ਸਹੀ ਖਾਦਾਂ ਦੀ ਸਪਲਾਈ ਸਾਰੇ ਡੀਲਰਾਂ, ਖਾਸ ਕਰਕੇ ਸਹਿਕਾਰੀ ਸਭਾਵਾਂ ਰਾਹੀਂ ਮੰਗ ਅਨੁਸਾਰ ਤੁਰੰਤ ਪੂਰੀ ਕਰਨ ਨੂੰ ਯਕੀਨੀ ਬਣਾਇਆ ਜਾਵੇ। ਇਸ ਸਮੇਂ ਯੂਨੀਅਨ ਦੇ ਜ਼ਿਲ੍ਹਾ Sangrur ਦੇ ਪ੍ਰਧਾਨ ਸ੍ਰੀ ਅਮਰੀਕ ਸਿੰਘ ਜੀ ਗੰਢੂਆਂ, ਜਨਰਲ ਸਕੱਤਰ ਦਰਬਾਰਾ ਸਿੰਘ ਜੀ ਸਾਜਲਾ ਨੇ ਕਿਹਾ ਕਿ ਪੂਰੇ ਪੰਜਾਬ ਅੰਦਰ ਡੀਏਪੀ ਦੀ ਥੁੜ ਹੋ ਰਹੀ ਹੈ ਅਤੇ ਨਕਲੀ ਖਾਦਾਂ ਦੀ ਵਿਕਰੀ ਸਰੇਆਮ ਹੋ ਰਹੀ ਹੈ। ਇਸ ਸਮੇਂ ਸੂਬਾ ਮੀਤ ਪ੍ਰਧਾਨ ਸਰਦਾਰ ਜਨਕ ਸਿੰਘ ਜੀ ਭਟਾਲ, ਸੂਬਾ ਪ੍ਰਚਾਰਕ ਸਕੱਤਰ ਜਗਤਾਰ ਸਿੰਘ ਜੀ ਕਾਲਾ ਝਾੜ, ਜ਼ਿਲ੍ਹਾ ਆਗੂ ਬਾਹਲ ਸਿੰਘ ਜੀ ਢੀਂਡਸਾ ਅਤੇ ਬਲਾਕ ਆਗੂ ਬਹਾਦਰ ਸਿੰਘ ਭਟਾਲ, ਮਨਜੀਤ ਸਿੰਘ ਜੀ ਘਰਾਚੋਂ, ਜਸਵੰਤ ਸਿੰਘ ਜੀ ਤੋਲਾਵਾਲ, ਜਗਤਾਰ ਸਿੰਘ ਜੀ ਲੱਡੀ, ਸੁਖਦੇਵ ਕੁੜੈਲ, ਭਰਪੂਰ ਸਿੰਘ ਮੌੜਾਂ, ਰਾਮ ਸਿੰਘ ਜੀ ਕੱਕੜਵਾਲ, ਜਸਬੀਰ ਕੌਰ ਅਤੇ ਵੱਡੀ ਗਿਣਤੀ ਵਿੱਚ ਹੋਰ ਕਿਸਾਨ ਆਗੂ ਤੇ ਕਾਰਕੁਨ ਹਾਜ਼ਰ ਸਨ।
ਅਸੀਂ ਜ਼ਰੂਰੀ ਹੈ। ਹੁਣ ਸਾਡੇ ਐਸਡੀਐਮ ਸਾਹਿਬ ਮੰਗ ਪੱਤਰ ਲੈਣ ਆਏ ਨੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ। ਆਓ। ਮਾੜਾ ਜਿਹਾ।
ਹਾਂਜੀ, ਸਤਿਕਾਰਯੋਗ ਸਾਥੀਓ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਮੰਗ ਪੱਤਰ ਸਾਨੂੰ ਮਿਲਿਆ ਤੁਹਾਡਾ ਜਿਹੜਾ ਹੈਗਾ ਨਕਲੀ ਖਾਦਾਂ ਦੀ ਵਿਕਰੀ ਤੇ ਹੋਰ ਜਿਹੜਾ ਨੈਨੋ ਯੂਰੀਆ ਦੇ ਸੰਬੰਧ ਵਿੱਚ। ਇਹ ਅਸੀਂ ਪ੍ਰਸ਼ਾਸਨ ਨੂੰ ਵੀ ਆਸ਼ਵਾਸਨ ਦਿਵਾਉਂਦੇ ਤੇ ਕਾਰਵਾਈ ਕਰਾਂਗੇ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਸੰਬੰਧੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਦੇ ਬਾਰੇ ਸੂਚਿਤ ਕਰਾਂਗੇ। ਤੇ ਜਿਹੜੀ ਡੀਏਪੀ ਦੀ ਘਾਟ ਹੈ, ਇਹ Sangrur 'ਚ ਨਹੀਂ, ਪੂਰੇ ਪੰਜਾਬ 'ਚ ਸ਼ਾਰਟੇਜ ਚੱਲ ਰਹੀ ਹੈ। ਤੇ ਜਲਦੀ ਸਪਲਾਈ ਜਿਹੜੀ ਹੈ ਆਪਾਂ ਨੂੰ ਮਿਲ ਜਾਣੀ ਹੈ। ਤੇ ਸਰਕਾਰ ਨੂੰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਇਹ ਘਾਟ ਜਿਹੜੀ ਹੈ ਜਲਦੀ ਪੂਰੀ ਹੋ ਜਾਣੀ। ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਹੈ, ਇਹ ਅਸੀਂ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ।